ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰ ਆ ਸਰ ਬਟਾਲੇ ਦਾ ਨਾਲ ਮੇਰੇ ਕੋਲ ਕੋਲਡ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ ਅੱਜ ਬਟਾਲੇ 'ਚ ਮੈਂ ਸਰ ਦੇਖੋ ਅਸੀਂ ਤਾਂ ਅੱਗੇ ਡਰਦੇ ਮਾਹੌਲ 'ਚ ਕੰਮ ਕਰ ਰਹੇ ਹਾਂ ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਦਨ ਦਾ ਆਪਣੇ ਭਰਾਵਾਂ ਨੂੰ ਤੇ ਸਾਰੇ ਦੁਕਾਨਾਂ ਬੰਦ ਕਰ ਦੇ ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ ਕਿਉਂਕਿ ਅਸੀਂ ਇੱਥੇ ਸੇਫ ਨਹੀਂ ਐ ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਦਨ ਤੱਕਾਂਗਾ ਕਿ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ 6 ਵਜੇ ਮੈਂ ਮਾਲ ਆਪਣਾ ਲਾਇਆ ਮੈਂ ਬਾਜ਼ਾਰ ਚ ਕਲੈਕਸ਼ਨ ਕਰਨਿਆ ਪੇਮੈਂਟਾਂ ਦੀ ਘੱਟੋ ਘੱਟ 4 ਤੋਂ 5 ਲੱਖ ਮੇਰੇ ਗੇਮ ਤੇ ਕਲੈਕਸ਼ਨ ਸੀਗੀ ਮੇਰੀ ਮੈਂ ਕਰਕੇ ਇੱਥੋਂ ਆਪਣੇ ਵੱਲ ਜਾ ਰਿਆਂ ਅੱਗੇ ਕਲੈਕਸ਼ਨ ਕਰਨ ਵਾਸਤੇ ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲਡ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ ਨਾਲ ਰਾਜਾ ਰਾਜਾ ਨਾਮ ਆ ਕਨਵਨ ਰੋਡ ਦੇ ਵਿੱਚ ਉਹਨਾਂ ਨੇ ਦੇਖੀ ਕੀਤੀ ਹੋएगी ਮੇਰੇ ਦੀ ਮੇਰੇ ਮਗਰ 10 ਤੋਂ 15 ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ ਇਹਨਾਂ ਨੇ ਮੇਰਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਮੇਰੇ ਕੋਲ ਜਿੰਨਾ ਕੈਸ਼ ਸੀਗਾ ਉਹ ਖੋਲਿਆ ਮੇਰੇ ਕੋਲ ਜਦ ਮੇਰੀ ਗੱਡੀ ਦੀ ਚਾਬੀ ਖੋਣ ਦੀ ਕੋਸ਼ਿਸ਼ ਕੀਤੀ ਮੈਨੂੰ ਬਾਹਰ ਛੁਟਨਾ ਚਾਹਿਆ ਮੈਂ ਨਿਕਲਾ ਨਹੀਂ ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋ ਖੋਈ ਹੈ ਮੈਨੂੰ ਮਾਰਿਆ ਕੁਕਿਆ ਵਾ ਪਰ ਮੈਂ ਇੱਕ ਇੱਕ ਜੀ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ 3 ਘੰਟੇ ਹੋ ਗਏ ਐਸਾ ਇਨਸੀਡੈਂਟ ਹੋਏ ਨੂੰ ਹਜੇ ਤੱਕ ਐਫਆਈਆਰ ਨਹੀਂ ਦਰਜ ਹੋਈ ਬਟਾਲੇ ਚ ਕੀ ਮਾਹੌਲ ਹੈ ਬਟਾਲੇ ਦਾ ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਹੈ ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਉਹ ਕਹਿੰਦੇ ਮੈਂ ਮੌਕੇ ਤੇ ਪੁਲਿਸ ਭੇਜਣਾ ਹੁਣ ਆ ਕੇ ਮੇਰੇ ਬਿਆਨ ਲੈ ਗਏ ਨੇ ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ ਦিসি ਜਾਬ ਨੇ ਵੀ ਕਹਿੰਨਾ ਐ ਐਸਐਸਪੀ ਸਾਹਿਬ ਨੇ ਵੀ ਕਹਿੰਨਾ ਐ ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਕਲੀਅਰ ਕਹਿ ਦਿਓ ਦੁਕਾਨਾ ਬੰਦ ਕਰ ਦਿਓ ਅਸੀਂ ਕੰਮ ਨਹੀਂ ਕਰਾਂਗੇ ਮੈਂ ਪਿਛਲੇ ਸਾਲ ਭਾਜੀ ਤੁਹਾਨੂੰ ਦੱਸਣਾ ਚਾਹਾਂਗਾ ਕਟੋ-ਕਟ 18 ਤੋਂ 20 ਲੱਖ ਰੁਪਇਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ ਕਾਲੇ ਵਾਸਤੇ ਦਿੱਤਾ ਆਹ ਕਰਨ ਲਈ ਆਪਣਾ ਆਹ ਕੱਪੜੇ ਬਣਾਉਣ ਲਈ ਇਹ ਵਾ ਪੰਜਾਬ ਇਹ ਬਿਹਾਰ ਨੂੰ ਵੀ ਮਾੜਾ ਹੋ ਗਿਆ ਮੁੱਖ ਮੰਤਰੀ ਸਾਹਿਬ सीएम साहब बाहर निकलो 199 अपने नाम ना रखो व्यापारियों ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਦੇ ਨੇ ਇੱਥੇ ਭੁੱਖੇ ਮਰਨ ਦੇ ਅਸੀਂ ਕੰਮ ਸਾਡੇ ਨਹੀਂ ਹੈਗੇ ਆਪ ਮਿਹਨਤਾਂ ਕਰ ਰਹੇ ਨੇ ਗੱਟੀਆਂ ਚਲਾਉਂਦੇ ਆ ਤੇ ਤੁਸੀਂ ਏਸੀ ਵਾਲੇ ਕਮਰੇਆਂ 'ਚ ਬਹਿਣਦੇ ਹੋ ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਵਾ ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ ਕਲੀਅਰ ਕਹੋ ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ ਸਵੇਰੇ ਸਟੇਟਮੈਂਟ ਦਿਓ ਮੈਂ ਪੰਜਾਬ ਨਹੀਂ ਸੰਭ ਸਕਦਾ ਪੰਜਾਬ 'ਚ ਗੁੰਡਾ ਰਾਜ ਹੋ ਗਿਆ ਜਾ ਤਾਂ ਮੈਨੂੰ ਐਫ ਆਈ ਆਰ ਦਿਓ ਬੰਦੇ ਹੁਣੇ ਅੰਦਰ ਦਿਓ ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਉਹ ਇੱਥੇ ਪੰਜਾਬ 'ਚ ਅਵੇ ਇੱਥੋਂ ਦੇ ਅਧਰ ਬਚਾ ਲਓ ਮੇਰਾ ਦੇਸ਼ ਲਾਜੀ ਕਰਨ ਦੇ ਪੰਜਾਬ ਛੱਡ ਦਵਾ ਕਿ ਬਾਹਰਲੀ ਕੰਟਰੀ ਚਲ ਜਾ ਤੂੰ ਆਦੀ ਡਾਕੀ ਵੀ ਨਹੀਂ ਕਰ ਸਕਦਾ ਸਰ ਮੈਂ ਇਹੋ ਹੀ ਗੱਲ ਤੇ ਰੋਣਾ ਪਿਆ ਅਸੀਂ ਇਹ ਸਰਕਾਰ ਲਿਆਂਦੀ ਸੀ ਮੈਂ ਤੁਹਾਨੂੰ ਮੇਰੇ ਕੋ ਵੀਡੀਓ ਹੈ ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ ਚ ਕੰਮ ਕਰ ਰਿਹਾ ਹੈ ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਾਂਗੇ ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਆ ਜੋ ਹਾਲ ਅੱਜ ਮੇਰਾ ਹੋਇਆ ਜੀ ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿ ਪਬਲਿਕ ਨੂੰ ਕੰਮ ਕਰਨਾ ਚਾਹੀਦਾ ਹੌਸਲਾ ਸਾਹਿਬ ਕਿਹਰੇ ਥਹਾਰਾਂ ਦੇ ਨਾਲ ਹਮਲਾ ਹੋਇਆ ਸਰ ਮੈਨੂੰ ਆ ਕੇ ਉਹਨਾਂ ਨੇ ਚਪੀਣਾ ਮਾਰੀਆਂ ਮੈਨੂੰ ਉਹਨਾਂ ਕੋ ਲੋਹੇ ਦਾ ਕੋ ਕੜਾ ਗੁੜਾ ਬਾਹਰ ਆ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਆਪਣੇ ਆਪ ਨੂੰ ਬਚਾਇਆ ਮੇਰੀ ਗੱਡੀ ਦੇ ਅੰਦਰ ਰੱਸਾ ਬਿਆਲਾ ਮੇਰਾ ਮੇਰਾ ਰੱਸਾ ਬਿਆ ਜਿੰਨਾ ਮੈਂ ਆਪਣੀ ਬੰਨਣਾ ਦਾ ਆ ਰੱਸਾ ਉਹਨਾ ਮੇਰਾ ਗਲਾ ਘੋਟਣ ਨੂੰ ਪਏ ਨੇ ਹੈਲੋ ਇਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ ਆ ਰੱਸਾ ਮੇਰਾ ਸਮਾਨ ਬੰਨਣ ਵਾਲਾ ਦੂਜੀ ਵਾਰੀ ਚੋ ਆ ਕੇ ਮੇਰਾ ਗਲਾ ਘੋਟਣ ਨੂੰ ਪਏ ਨੇ ਕਿ ਐ ਚਾਹਨੇ ਆ ਸੀ ਕੰਮ ਕਰਨ ਲਈ ਦੇਖੋ ਮੈਂ ਬਟਾਲੇ ਚ ਕੰਮ ਕਰ ਰਿਹਾ ਜੇਕਰ ਮੈਂ ਸਸਤਾ ਸਮਾਨ ਦੇ ਰਿਹਾ ਉਹ ਮੈਨੂੰ ਵਾਰਾ ਖਾਂਦਾ ਨਾ ਦਿਨਾ ਮੈਂ ਕਿਸੇ ਨੂੰ ਕੋ ਤੰਗ ਨਹੀਂ ਕਰ ਰਿਹਾ ਮੈਂ GST ਦੇ ਮਾਲ ਵਗਾਨਾ ਬਿੱਲ ਤੇ ਮਾਲ ਵਗਾਨਾ ਬਿੱਲ ਤੇ ਮਾਲ ਵੇਚਣਾ ਕੀ ਕਾਰਵਾਈ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਸਰ ਮੈਂ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਰਿੱਕਾ ਜਾਵੇ ਮੈਨੂੰ FIR ਦੀ ਕਾਪੀ ਦਿੱਤੀ ਜਾਵੇ ਜੋ ਬੰਦੀ ਕਾਰਵਾਈ ਉਹਨਾਂ ਨੇ ਪੂਰੀ ਕੀਤੀ ਜਾਵੇ ਮੇਰੇ ਪੈਸੇ ਖੋ ਕੇ ਲੱਗੇ ਨੇ ਮੇਰੀ 4 ਤੋਂ 5 ਤੋਂ ਲੈ ਸਰ 4 ਤੋਂ 5 ਲੱਖ ਰੁਪਈਆ ਮੇਰ ਕੋ ਮੇਲੀ ਮੇਰੀ ਕਲੈਕਸ਼ਨ ਹੈ ਮੇਰ ਕੋ ਮੈਂ ਅਮੂਲ ਡਿਸਟ੍ਰੀਬਿਊਟਰ ਹਾਂ ਵੇਖੋ ਇਸ ਵੇਲੇ ਇਸ ਵੇਲੇ ਮੇਰੀ ਆਈਸਕ੍ਰੀਮ ਦਾ ਸੀਰਿਆ ਚੱਲ ਰਿਹਾ ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ ਵੇਖੋ ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ ਅੱਜ ਮੇਰ ਨੂੰ ਹੋਇਆ ਕੱਲ ਇਹਨਾਂ ਨਾਲ ਹੋ ਜੀਗਾ ਕੀ ਕਰੋਗੇ ਕੋਣ ਬਿਆਨ ਦੇਗਾ ਜਿੰਨਾ ਹੋਇਆ ਉਹ ਬੋਲਣ ਦੇ ਉਹਦਾ ਸੁਣ ਲੋ ਤੁਸੀਂ ਦੋਨਾ ਵੀ ਨਹੀਂ ਸੁਣਨਾ ਜਾਂਦੇ ਤਿੰਨ ਘੰਟੇ ਹੋ ਗਏ ਤੇ ਗਾਫਰ ਨਹੀਂ ਨਦਰ ਜੋਈ ਪੰਜਾਬ 'ਚ ਇਹ ਗੁੰਡਰਾ ਨਹੀਂ ਹਨ ਕੀ ਹੈ ਇਹਨਾਂ ਦਾ ਆਪਸ ਵਿੱਚ ਕੋਈ ਲੈਣ ਦੇਣ ਦਾ ਕੋਈ ਮਾਮਲਾ ਆ ਬਾਕੀ ਅਸੀਂ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਉਗੀ ਤਬਦੀਸ਼ਰਾ ਉਹਦੇ ਮੁਤਾਬਕ ਜਿਹੜੀ ਇਹ ਕਾਰਵਾਈ ਅਮਰੋਚ ਚਲਣਗੀ